ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਲਾਈਕ ਜ਼ਰੂਰ ਕਰਨਾ। ਇਹ ਅੱਜ ਕੱਲ੍ਹ ਤੁਸੀਂ ਕਿਹੋ ਜਿਹਾ ਪਖੰਡ ਫੜਿਆ ਹੋਇਆ, ਜਦੋਂ ਵੇਖੀਓ ਤਾਂ ਬਾਪੂ ਜੀ ਨਾਲ ਹੀ ਬੈਠ ਜਾਂਦੇ ਹੋ ਜਦ ਰੋਟੀ ਖਾਣ ਦਾ ਸਮਾਂ ਹੁੰਦਾ। ਮੈਂ ਵੀ ਤਾਂ ਇਸੇ ਘਰ 'ਚ ਰਹਿੰਦੀ ਹਾਂ, ਤੇਰੀ ਵਿਆਹੀ ਹੋਈ ਘਰ ਵਾਲੀ ਹਾਂ, ਤੇਰੀ ਉਡੀਕ ਕਰਦੀ ਰਹਿੰਦੀ ਹਾਂ, ਪਰ ਤੈਨੂੰ ਕੋਈ ਪਰਵਾਹ ਹੀ ਨਹੀਂ। ਜਸਵਿੰਦਰ ਗੁੱਸੇ ਵਿੱਚ ਹਰਪ੍ਰੀਤ ਉੱਤੇ ਚੀਕੀ। ਅਰੇ ਯਾਰ, ਮੰਮੀ ਦੇ ਜਾਣ ਤੋਂ ਬਾਅਦ ਬਾਪੂ ਜੀ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰਨ ਤੇ ਉਹ ਮੰਮੀ ਦੀ ਘਾਟ ਨਾ ਮਹਿਸੂਸ ਕਰਨ, ਇਸ ਲਈ ਮੈਂ ਬਾਪੂ ਜੀ ਨੂੰ ਪੂਰੀ ਤਵੱਜੋ ਦਿੰਦਾ ਹਾਂ, ਤਾਂ ਫਿਰ ਕੀ ਗਲਤ ਕਰ ਦਿੱਤਾ? ਪਿਓ ਨਾਲ ਹੀ ਤਾਂ ਖਾ ਰਿਹਾ, ਬੇਵਜ੍ਹਾ ਗੱਲ ਨੂੰ ਚੁੱਕ ਕੇ ਕਿਉਂ ਰੌਲਾ ਪਾ ਰਹੀ ਹੈ? ਉਲਟ ਤੈਥੋਂ ਤਾਂ ਇਹ ਚੰਗੀ ਗੱਲ ਹੈ ਕਿ ਅੱਜ ਕੱਲ੍ਹ ਦੇ ਸਮੇਂ ਤੇ ਘਰ ਆ ਜਾਂਦਾ ਹਾਂ, ਸਮੇਂ ਤੇ ਖਾਣਾ ਖਾ ਲੈਂਦਾ ਹਾਂ ਤੇ ਤੂੰ ਵੀ ਰਸੋਈ ਤੋਂ ਜਲਦੀ ਫ੍ਰੀ ਹੋ ਜਾਂਦੀ ਹੈ। ਆਖਰ ਮੈਂ ਆਪਣੀ ਘਰਵਾਲੀ ਨੂੰ ਤੰਗ ਤਾਂ ਨਹੀਂ ਕਰਦਾ। ਹਰਪ੍ਰੀਤ ਨੇ ਜਵਾਬ ਦਿੱਤਾ। ਫਿਰ ਕੁਝ ਨਾ ਆਖਿਆ ਤੇ ਆਪਣੇ ਕੰਮ ਵਿੱਚ ਲੱਗ ਗਿਆ। ਚਲੋ ਛੱਡੋ, ਕੱਲ੍ਹ ਬਾਹਰ ਚੱਲੀਏ ਘੁੰਮਣ ਅਤੇ ਫਿਰ ਬਾਹਰ ਹੀ ਖਾਣਾ ਖਾ ਕੇ ਆਵਾਂਗੇ। ਬਹੁਤ ਦਿਨ ਹੋ ਗਏ, ਕਿੱਥੇ ਇਕੱਠੇ ਨਹੀਂ ਗਏ। ਹਰਪ੍ਰੀਤ ਨੇ ਗੱਲ ਸਾਂਭਦੇ ਹੋਏ ਆਖਿਆ। ਬਹੁਤ ਦਿਨ ਕਿੱਥੇ ਹੋਏ, ਹੁਣੇ ਤਾਂ ਦਸ ਦਿਨ ਪਹਿਲਾਂ ਤੇਰੀ ਮਾਸੀ ਦੀ ਕੁੜੀ ਦੀ ਵਿਆਹ ਵਿੱਚ ਗਏ ਸੀ। ਅਰੇ ਪਰ ਪਰ ਵਰ ਕੁਝ ਨਹੀਂ, ਹੁਣ ਮੈਨੂੰ ਦਫ਼ਤਰ ਵਿੱਚ ਬਹੁਤ ਜ਼ਰੂਰੀ ਕੰਮ ਹੈ, ਘੱਟੋ ਘੱਟ ਚਾਰ ਪੰਜ ਦਿਨ ਤੱਕ ਮੈਨੂੰ ਕਿੱਥੇ ਜਾਣ ਲਈ ਨਾ ਆਖੀਂ। ਬਾਪੂ ਜੀ ਨੂੰ ਵੀ ਦਵਾਈ ਲੈਣੀ ਲੈਣੀ ਹੋਵੇਗੀ, ਉਹਨਾਂ ਨੂੰ ਦੁੱਧ ਗਰਮ ਕਰਕੇ ਦੇ ਦੇਈਂ। ਹਰਪ੍ਰੀਤ ਨੇ ਆਖਿਆ। ਹਰਪ੍ਰੀਤ ਦੀ ਗੱਲ ਸੁਣ ਕੇ ਜਸਵਿੰਦਰ ਮਨ ਹੀ ਮਨ ਗੁੱਸੇ ਵਿੱਚ ਬੁੜਬੁੜਾਈ, ਜਦੋਂ ਵੇਖੋ ਬਾਪੂ ਜੀ ਬਾਪੂ ਜੀ, ਜਿਵੇਂ ਹੋਰ ਕੋਈ ਨਹੀਂ ਇਸ ਘਰ ਵਿੱਚ, ਜਿਵੇਂ ਹੋਰ ਕੋਈ ਕੰਮ ਹੀ ਨਹੀਂ। ਤੂੰ ਅਜੇ ਤੱਕ ਗਈ ਨਹੀਂ? ਉਸ ਨੂੰ ਉੱਥੇ ਖੜ੍ਹਾ ਵੇਖ ਕੇ ਹਰਪ੍ਰੀਤ ਨੇ ਆਖਿਆ। ਹਾਂਜੀ, ਜਾ ਰਹੀ ਹਾਂ, ਥੋੜ੍ਹਾ ਬਾਹਰ ਟਹਿਲ ਆਉਂਦੀ ਹਾਂ। ਵੇਖੀਂ ਵੀ ਬਾਪੂ ਜੀ ਅੱਜ ਕੱਲ੍ਹ ਦੁੱਧ ਨਹੀਂ ਪੀਂਦੇ। ਜਸਵਿੰਦਰ ਨੇ ਆਖਿਆ। ਕਿਉਂ, ਪਹਿਲਾਂ ਤਾਂ ਪੀਂਦੇ ਸਨ, ਹੁਣ ਕੀ ਹੋ ਗਿਆ? ਅਰੇ ਹੁਣ ਬੁਢਾਪੇ ਦਾ ਸਰੀਰ ਹੈ, ਨਹੀਂ ਪਚਦਾ ਹੋਵੇਗਾ ਦੁੱਧ, ਇਸ ਲਈ ਉਹਨਾਂ ਨੇ ਆਪ ਮਨ੍ਹਾ ਕਰ ਦਿੱਤਾ। ਆਖ ਕੇ ਜਸਵਿੰਦਰ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਹਰਪ੍ਰੀਤ ਮੁੜ ਆਪਣੇ ਕੰਮ ਵਿੱਚ ਲੱਗ ਗਿਆ, ਪਰ ਕੁਝ ਸੋਚ ਕੇ ਦਸ ਮਿੰਟ ਬਾਅਦ ਉੱਠਿਆ, ਰਸੋਈ ਵਿੱਚ ਗਿਆ, ਇੱਕ ਗਲਾਸ ਦੁੱਧ ਗਰਮ ਕਰਕੇ ਬਾਪੂ ਜੀ ਦੇ ਕਮਰੇ ਵਿੱਚ ਲੈ ਗਿਆ। ਵੇਖਿਆ ਤਾਂ ਬਾਪੂ ਜੀ ਆਪਣੀਆਂ ਦਵਾਈਆਂ ਲੈਣ ਦੇ ਲਈ ਬੈਠੇ ਹੋਏ ਸਨ। ਉਹਨਾਂ ਨੂੰ ਵੇਖਦਿਆਂ ਹੀ ਹਰਪ੍ਰੀਤ ਨੇ ਆਖਿਆ, ਕੀ ਹੋਇਆ ਬਾਪੂ ਜੀ, ਅਜੇ ਤੱਕ ਦਵਾਈ ਨਹੀਂ ਲਈ? ਉਸ ਦੀ ਆਵਾਜ਼ ਸੁਣ ਕੇ ਬਾਪੂ ਜੀ ਮੁਸਕਰਾ ਕੇ ਉਹਦੇ ਵੱਲ ਵੇਖਣ ਲੱਗੇ। ਬਸ ਬੇਟਾ, ਹੁਣੇ ਲੈਣ ਹੀ ਲੱਗਾ। ਤੈਨੂੰ ਕੋਈ ਕੰਮ ਸੀ? ਹਾਂ, ਮੈਂ ਤੁਹਾਡੇ ਲਈ ਇਹ ਗਰਮ ਦੁੱਧ ਲੈ ਕੇ ਆਇਆ, ਤੁਹਾਨੂੰ ਦਵਾਈ ਦੇ ਨਾਲ ਚਾਹੀਦਾ ਹੈ ਨਾ? ਜੇ ਤੁਹਾਨੂੰ ਦੁੱਧ ਬਿਨਾਂ ਨੀਂਦ ਵੀ ਨਹੀਂ ਆਉਂਦੀ। ਹਰਪ੍ਰੀਤ ਨੇ ਉਹਨਾਂ ਕੋਲ ਬੈਠਦੇ ਹੋਏ ਆਖਿਆ।
ਸੁਣ ਕੇ ਬਾਪੂ ਜੀ ਹੈਰਾਨੀ ਨਾਲ ਵੇਖਣ ਲੱਗੇ, ਪਰ ਬਹੁਤ ਹੀ ਕਹਿ ਕੇ ਚੁੱਪ ਹੋ ਗਏ। ਹਰਪ੍ਰੀਤ ਉਹਨਾਂ ਦੀ ਗੱਲ ਸਮਝ ਗਿਆ ਤੇ ਆਖਿਆ, ਮੈਂ ਤੁਹਾਡਾ ਬੇਟਾ ਹਾਂ, ਤੁਸੀਂ ਮੇਰੀ ਜ਼ਿੰਮੇਵਾਰੀ ਹੋ। ਤੁਹਾਨੂੰ ਜੋ ਚਾਹੀਦਾ ਮੈਨੂੰ ਦੱਸੋ। ਹੁਣ ਤੁਸੀਂ ਦਵਾਈ ਲਵੋ ਤੇ ਸੌਂ ਜਾਓ ਤੇ ਘਰਵਾਲੀ ਦੀ ਚਿੰਤਾ ਨਾ ਕਰੋ। ਇਹ ਸੁਣ ਕੇ ਪਿਓ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਹਨਾਂ ਨੇ ਕੁਝ ਨਹੀਂ ਆਖਿਆ। ਹਰਪ੍ਰੀਤ ਨੇ ਉਹਨਾਂ ਨੂੰ ਦੁੱਧ ਤੇ ਦਵਾਈ ਦਿੱਤੀ, ਗਲਾਸ ਰਸੋਈ 'ਚ ਰੱਖਿਆ ਤੇ ਆਪਣੇ ਕਮਰੇ ਵਿੱਚ ਆ ਕੇ ਲੈਪਟਾਪ ਖੋਲ੍ਹ ਕੇ ਕੰਮ ਕਰਨ ਲੱਗ ਪਿਆ, ਪਰ ਮਨ ਨਹੀਂ ਲੱਗ ਰਿਹਾ ਸੀ। ਉਸ ਦੇ ਮਨ ਵਿੱਚ ਦਸ ਦਿਨ ਪਹਿਲਾਂ ਦੀਆਂ ਗੱਲਾਂ ਗੂੰਜਣ ਲੱਗੀਆਂ। ਉਹ ਦਿਨ ਹਰਪ੍ਰੀਤ ਅਚਾਨਕ ਕੰਮ ਤੋਂ ਜ਼ਰਾ ਜਲਦੀ ਆ ਗਿਆ ਸੀ। ਜਸਵਿੰਦਰ ਘਰ 'ਚ ਨਹੀਂ ਸੀ, ਉਹ ਪਾਰਲਰ ਗਈ ਹੋਈ ਸੀ ਸਜਣ ਲਈ, ਕਿਉਂਕਿ ਉਹ ਦੋਵੇਂ ਇੱਕ ਵਿਆਹ ਵਿੱਚ ਜਾਣ ਵਾਲੇ ਸਨ। ਜਸਵਿੰਦਰ ਨੇ ਉਸ ਨੂੰ ਦਫ਼ਤਰ 'ਚੋਂ ਹੀ ਫੋਨ ਕਰਕੇ ਆਖ ਦਿੱਤਾ ਸੀ, ਮੈਂ ਪਾਰਲਰ ਜਾ ਰਹੀ ਹਾਂ, ਤੂੰ ਘਰ ਆ ਕੇ ਤਿਆਰ ਹੋ ਜਾਈਂ, ਮੈਨੂੰ ਪਾਰਲਰ ਤੋਂ ਲੈ ਲੈਣੀ। ਜਸਵਿੰਦਰ ਨੇ ਪੂਰਾ ਯਕੀਨ ਸੀ ਕਿ ਹਰਪ੍ਰੀਤ ਰਾਤ ਅੱਠ ਵਜੇ ਤੋਂ ਪਹਿਲਾਂ ਨਹੀਂ ਆਏਗਾ, ਪਰ ਹਰਪ੍ਰੀਤ ਅੱਧੇ ਘੰਟੇ ਵਿੱਚ ਹੀ ਘਰ ਪਹੁੰਚ ਗਿਆ। ਦਰਵਾਜ਼ਾ ਖੋਲ੍ਹ ਕੇ ਅੰਦਰ ਗਿਆ ਤਾਂ ਵੇਖਿਆ ਬਾਪੂ ਜੀ ਰੋਟੀ ਖਾ ਰਹੇ ਸਨ, ਜਿਵੇਂ ਆਮ ਤੌਰ 'ਤੇ ਕਰਦੇ ਸਨ। ਹਰਪ੍ਰੀਤ ਆਪਣੇ ਕਮਰੇ ਵੱਲ ਜਾ ਰਿਹਾ ਸੀ, ਪਰ ਉਸ ਦੀ ਨਜ਼ਰ ਬਾਪੂ ਜੀ ਦੀ ਥਾਲੀ 'ਤੇ ਪਈ। ਠੰਡੀ ਰੋਟੀ, ਪਤਲੀ ਦਾਲ, ਨਾ ਕੋਈ ਸਬਜ਼ੀ, ਨਾ ਸਲਾਦ। ਹਰਪ੍ਰੀਤ ਹੈਰਾਨ ਹੋ ਗਿਆ। ਉਹਨੇ ਪੁੱਛਿਆ, ਬਾਪੂ ਜੀ, ਇਹ ਕਿਹੋ ਜਿਹਾ ਖਾਣਾ ਖਾ ਰਹੇ ਹੋ ਤੁਸੀਂ? ਕੀ ਜਸਵਿੰਦਰ ਖਾਣਾ ਬਣਾ ਕੇ ਨਹੀਂ ਗਈ? ਬਾਪੂ ਜੀ ਨੇ ਆਖਿਆ, ਬੇਟਾ, ਜੋ ਰੱਖਿਆ ਸੀ ਉਹੀ ਖਾ ਲੈਣ ਲੱਗਾ ਹਾਂ। ਹਰਪ੍ਰੀਤ ਰਸੋਈ ਵਿੱਚ ਚਲਾ ਗਿਆ, ਵੇਖਿਆ ਤਾਂ ਖਾਣਾ ਬਣਿਆ ਹੀ ਨਹੀਂ ਸੀ। ਉਸ ਨੇ ਤੁਰੰਤ ਜਸਵਿੰਦਰ ਨੂੰ ਫੋਨ ਕੀਤਾ, ਜਸਵਿੰਦਰ, ਅਸੀਂ ਤਾਂ ਵਿਆਹ ਵਿੱਚ ਜਾ ਰਹੇ ਹਾਂ, ਪਰ ਬਾਪੂ ਜੀ ਲਈ ਖਾਣਾ ਬਣਾਇਆ ਸੀ ਨਾ? ਜਸਵਿੰਦਰ ਨੇ ਭਰੋਸੇ ਨਾਲ ਜਵਾਬ ਦਿੱਤਾ, ਕਿਹੋ ਜਿਹੀ ਗੱਲ ਕਰ ਰਿਹਾ ਹੈ? ਮੈਂ ਖਾਣਾ ਬਣਾ ਕੇ ਆਈ ਹਾਂ ਤੇ ਬਾਪੂ ਜੀ ਨੂੰ ਖਿਲਾ ਕੇ ਵੀ। ਹਰਪ੍ਰੀਤ ਨੂੰ ਸ਼ੱਕ ਹੋ ਗਿਆ। ਉਹ ਮੁੜ ਬਾਪੂ ਜੀ ਕੋਲ ਆਇਆ, ਬਾਪੂ ਜੀ, ਤੁਸੀਂ ਹਰ ਰੋਜ਼ ਇਹੋ ਜਿਹਾ ਠੰਡਾ ਖਾਣਾ ਹੀ ਖਾਂਦੇ ਹੋ? ਉਹ ਹੌਲੇ ਨਾਲ ਬੋਲੇ, ਹਾਂ ਬੇਟਾ, ਪਰ ਤੂੰ ਜਸਵਿੰਦਰ ਨੂੰ ਕੁਝ ਨਾ ਆਖੀਂ, ਨਹੀਂ ਤਾਂ ਗੁੱਸੇ ਹੋ ਜਾਵੇਗੀ, ਫਿਰ ਤਾਂ ਖਾਣਾ ਵੀ ਨਹੀਂ ਦੇਵੇਗੀ। ਹਰਪ੍ਰੀਤ ਸੁਣ ਕੇ ਰੌਂਗਟੇ ਖੜ੍ਹੇ ਹੋ ਗਈਆਂ ਤੇ ਉਸਨੇ ਕਿਹਾ, ਤੁਸੀਂ ਇਹ ਖਾਣਾ ਨਾ ਖਾਓ, ਮੈਂ ਤੁਹਾਡੇ ਲਈ ਗਰਮ ਰੋਟੀ ਬਣਾਉਂਦਾ ਹਾਂ, ਜਿਵੇਂ ਤੁਸੀਂ ਮੇਰੇ ਬਚਪਨ ਵਿੱਚ ਬਣਾਉਂਦੇ ਸੀ। ਫਿਰ ਉਹ ਰਸੋਈ ਵਿੱਚ ਗਿਆ, ਆਟਾ ਗੁੱਥਿਆ, ਰੋਟੀਆਂ ਸੇਕੀਆਂ ਤੇ ਬਾਪੂ ਜੀ ਨੂੰ ਪਕਾ ਕੇ ਦਿੱਤੀਆਂ। ਬਾਪੂ ਜੀ ਦੀਆਂ ਅੱਖਾਂ ਭਰ ਆਈਆਂ। ਹਰਪ੍ਰੀਤ ਨੇ ਉਹਨਾਂ ਨੂੰ ਗਲੇ ਲਾਇਆ ਤੇ ਆਖਿਆ, ਮੈਂ ਇੱਕ ਰੋਟੀ ਕੀ ਬਣਾਈ, ਤੁਸੀਂ ਰੋ ਪਏ, ਪਰ ਤੁਸੀਂ ਤਾਂ ਸਾਰੀ ਜ਼ਿੰਦਗੀ ਮੇਰੇ ਲਈ ਬਣਾਉਂਦੇ ਰਹੇ ਹੋ। ਉਸ ਦਿਨ ਤੋਂ ਬਾਅਦ ਹਰਪ੍ਰੀਤ ਦੀ ਸੋਚ ਹੀ ਬਦਲ ਗਈ। ਉਸ ਨੇ ਜਸਵਿੰਦਰ ਨੂੰ ਕੁਝ ਨਹੀਂ ਆਖਿਆ, ਪਰ ਦਿਲ ਹੀ ਦਿਲ ਵਿੱਚ ਫੈਸਲਾ ਕਰ ਲਿਆ ਕਿ ਹੁਣ ਬਾਪੂ ਜੀ ਦੀ ਸੰਭਾਲ ਉਹ ਖੁਦ ਕਰੇਗਾ। ਅੱਜ-ਕੱਲ੍ਹ ਉਹ ਹਰ ਰੋਜ਼ ਸ਼ਾਮ ਸੱਤ ਵਜੇ ਤੱਕ ਘਰ ਆ ਜਾਂਦਾ ਹੈ, ਬਾਪੂ ਜੀ ਦੇ ਨਾਲ ਹੀ ਬੈਠ ਕੇ ਖਾਣਾ ਖਾਂਦਾ ਹੈ। ਹੁਣ ਜਸਵਿੰਦਰ ਹਰਪ੍ਰੀਤ ਨੂੰ ਜੋ ਖਾਣਾ ਪੇਸ਼ ਕਰਦੀ ਹੈ, ਉਹੀ ਬਾਪੂ ਜੀ ਨੂੰ ਵੀ ਦੇਣਾ ਪੈਂਦਾ।
ਤਾਂ ਜੋ ਕੋਈ ਫਰਕ ਨਾ ਹੋਵੇ। ਰਾਤ ਨੂੰ ਦੁੱਧ ਵੀ ਹਰਪ੍ਰੀਤ ਖੁਦ ਗਰਮ ਕਰਕੇ ਬਾਪੂ ਜੀ ਨੂੰ ਦਿੰਦਾ। ਦਿਨ ਚਾਹੇ ਜਿੰਨਾ ਵੀ ਵਿਅਸਤ ਹੋਵੇ, ਜਸਵਿੰਦਰ ਕਿੰਨੀ ਵੀ ਕਲਪੇ, ਪਰ ਕੁਝ ਕਰ ਨਹੀਂ ਸਕਦੀ। ਇੱਕ ਦਿਨ ਬਾਪੂ ਜੀ ਵੀ ਜਸਵਿੰਦਰ ਨੂੰ ਡਾਂਟਿਆ, ਜੇ ਕਿਸੇ ਬਜ਼ੁਰਗ ਦਾ ਦਿਲ ਦੁਖਾਏਂਗੀ ਤਾਂ ਕੱਲ੍ਹ ਨੂੰ ਤੇਰੇ ਬੱਚੇ ਵੀ ਤੇਰੇ ਨਾਲ ਅਜਿਹਾ ਕਰਨਗੇ ਤਾਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਵੇਗਾ। ਇਸ ਤੋਂ ਬਾਅਦ ਜਸਵਿੰਦਰ ਚੁੱਪ ਰਹਿਣੇ ਨੂੰ ਹੀ ਬਿਹਤਰ ਸਮਝਦੀ ਤੇ ਬਾਪੂ ਜੀ ਦੀ ਸੇਵਾ ਰੱਜ ਕੇ ਕਰਨ ਲੱਗ ਗਈ ਰੱਜ ਕੇ ਕਰਨ ਲੱਗ ਗਈ। ਸਾਨੂੰ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਲੋੜੀਂਦੀ ਖਾਣਾ ਪੀਣਾ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ। ਧੰਨਵਾਦ।